ਅਕਲਪੁਰ ਰੋਡ ਤੇ ਸਥਿੱਤ ਦਰਬਾਰ ਚਿਸ਼ਤੀ ਸਾਬਰੀ ਸਰਕਾਰ ਬਾਬਾ ਬ੍ਰਹਮ ਦਾਸ ਜੀ, ਬਾਬਾ ਰੂੜਾ ਰਾਮ ਜੀ ਵਿਖੇ ਦਰਬਾਰ ਦੇ ਗੱਦੀ ਨਸ਼ੀਨ ਬਾਬਾ ਜਸਪਾਲ ਜੀ ਦੀ ਰਹਿਨੁਮਾਈ ਹੇਠ ਚਿਸ਼ਤੀ ਸਾਬਰੀ ਬਾਬਾ ਬ੍ਰਹਮ ਦਾਸ ਜੀ ਦੀ ਸਲਾਨਾ 53 ਵੀਂ ਬਰਸੀ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਈ ਗਈ। ਇਸ ਮੌਕੇ ਦੇਸ਼ਾਂ ਵਿਦੇਸ਼ਾਂ ਤੋਂ ਸੈਂਕੜੇ ਸ਼ਰਧਾਲੂ ਸੰਗਤਾਂ ਹਾਜ਼ਰ ਸਨ। ਮੇਲੇ ਮੌਕੇ ਪੰਜਾਬ ਦੇ ਨਾਮਵਰ ਕਵਾਲਾਂ ਨੇ ਸੂਫੀਆਨਾ ਕਲਾਮ ਪੇਸ਼ ਕਰਕੇ ਸੰਗਤਾਂ ਨੂੰ ਸਰਕਾਰਾਂ ਦੇ ਰੰਗ ਵਿੱਚ ਰੰਗਿਆ। ਦਰਬਾਰ ਦੇ ਗੱਦੀ ਨਸ਼ੀਨ ਬਾਬਾ ਜਸਪਾਲ ਜੀ ਨੇ ਆਈਆਂ ਸੰਗਤਾਂ ਦਾ ਧੰਨਵਾਦ ਕਰਨ ਉਪਰੰਤ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਬਾਬਾ ਜਸਪਾਲ ਜੀ ਦੀ ਮਾਤਾ ਬੀਬੀ ਪ੍ਰਕਾਸ਼ ਕੌਰ, ਨਰੰਜਨ ਦਾਸ ਬੰਗਾ, ਯਸ਼ਪਾਲ ਗਿੰਡਾ ਕੌਂਸਲਰ, ਦੇਸਰਾਜ ਲਾਲਾ, ਜੋਗਿੰਦਰ ਪਾਲ ਲੁਧਿਆਣਾ, ਸੁਰਿੰਦਰ ਪਾਲ, ਸੁੰਦਰਪਾਲ ਲਗਾਹ, ਬਾਬਾ ਅਮਰ ਚੰਦ, ਕੁਲਵਿੰਦਰ ਬੱਬਾ, ਸਰਬਜੀਤ ਸਾਬੀ, ਮਦਨ ਲਾਲ ਚੁੰਬਰ ਨੰਗਲ, ਗੁਰਦੇਵ ਚੰਦ, ਸੱਤਪਾਲ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।
मुनकर नकीर ने मुझे देखा तो कह दिया। क्या कहा? मुनकर नकीर। शान फरीद चिश्तिया, शान फरीद चिश्तिया, शान फरीद चिश्तिया। मस्तों से पूछे। मेरे फरीद की क्या शान है, मस्तों से पूछिए, क्या पूछिए? होश। बख्शिश के वास्ते मेरी बख्शिश के वास्ते यही काफी है ऐ फना। मेरी बख्शिश कैसे होनी चाहिए? बख्शिश के वास्ते यही काफी है।
ਤਾਰੀਖ 15 ਜੁਲਾਈ ਸਨ 2024, ਇੱਕ ਮਹਾਨ ਤਪਸਵੀ, ਮਹਾਨ ਰਹਿਬਰ, ਦਿਆਲੂ, ਕਿਰਪਾਲੂ, ਨਿਓਟਿਆਂ ਨੂੰ ਓਟ ਦੇਣ ਵਾਲੇ, ਨਿਆਸਰਿਆਂ ਨੂੰ ਆਸਰਾ ਦੇਣ ਵਾਲੇ ਸੰਤ ਬਾਬਾ ਬ੍ਰਹਮ ਦਾਸ ਜੀ ਚਿਸ਼ਤੀ ਸਾਬਰੀ ਸਰਕਾਰ ਜੀ ਦੀ 53ਵੀਂ ਬਰਸੀ ਦਾ ਅੱਜ ਇਹ ਸਮਾਗਮ ਮਨਾਇਆ ਜਾ ਰਿਹਾ ਹੈ। ਇਸ ਸਮਾਗਮ ਦੇ ਵਿੱਚ ਮੁਨੱਵਰ ਜੀ, ਮੁਹੰਮਦ ਸ਼ਰੀਫ ਜੀ, ਕਰਾਮਤ ਜੀ, ਸਲੀਮ ਜੀ ਔਰ ਇੰਡੀਆ ਦੇ ਬੜੇ ਮਸ਼ਹੂਰ ਕਵਾਲ ਆਪਣੀ ਮਹਿਫਲ ਦਾ ਰੰਗ ਬੰਨ੍ਹ ਰਹੇ ਹਨ ਔਰ ਗੁਰੂ ਕਾ ਲੰਗਰ ਅਟੁੱਟ ਚੱਲ ਰਿਹਾ ਹੈ। ਔਰ ਸਰਕਾਰ ਦਾ ਅਸੀਂ ਇਹ ਸਭ ਸੰਗਤਾਂ, ਸਾਰੀ ਦੁਨੀਆ ਨੂੰ ਸੁਨੇਹਾ ਦੇ ਰਹੇ ਹਾਂ ਕਿ ਜੋ ਵੀ ਮਹਾਂਪੁਰਸ਼ ਹੈ, ਦੁਨੀਆ ਦਾ ਭਲਾ ਕਰੇ। ਇਸ ਮਹਾਂਪੁਰਸ਼ ਨੇ ਸਾਡੇ ਦਰਬਾਰ ਵਿੱਚ ਬਹੁਤ ਵਧੀਆ ਕੰਮ ਕੀਤੇ ਆ, ਗਰੀਬਾਂ ਦੇ ਭਲੇ ਲਈ ਬਹੁਤ ਕੰਮ ਕੀਤੇ ਆ। ਸਕੂਲ ਬਣਾਇਆ ਸਰਕਾਰ ਨੇ, ਕਮਿਊਨਿਟੀ ਹਾਲ ਬਣਾਇਆ, ਦਵਾਖਾਨਾ ਬਣਾਇਆ ਔਰ ਬੇਸਹਾਰਿਆਂ ਨੂੰ ਸਹਾਰਾ ਦਿੰਦੇ ਆ। ਇਸ ਮੇਲੇ ਤੇ ਸਾਰੀ ਸੰਗਤ ਨੂੰ ਜੀ ਆਇਆਂ, ਬਹੁਤ ਬਹੁਤ।